ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? I hope friend ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਮੈਂ ਵੀ ਠੀਕ ਆ ਫਰੈਂਡ। ਫਰੈਂਡ, ਇੱਥੇ ਅੱਜ ਮੈਂ ਡਿਊਟੀ ਤੋਂ ਆਉਂਦੇ ਸਾਰ ਹੀ ਹੈ ਨਾ ਖਾਣਾ ਪੀਣਾ ਕਰਕੇ, ਬੱਚਿਆਂ ਨੂੰ ਖਵਾ ਕੇ ਤੇ ਆਪ ਵੀ ਖਾ ਕੇ, ਮੈਂ ਕਿਹਾ ਚਲੋ ਮਸ਼ੀਨ ਤੇ ਬਹਿ ਜਾਂਦੀ ਹਾਂ। ਉਹਦੇ ਲਈ ਮੈਨੂੰ ਨਾ ਹੁਣ ਨਾ ਕੱਪੜਾ ਨਹੀਂ ਮਿਲ ਰਿਹਾ ਸੀਗਾ ਪਾਈਪਿੰਗ ਲਗਾਉਣ ਲਈ, ਤੇ ਉਹ ਮੈਂ ਲੱਭ ਰਹੀ ਸੀਗੀ ਬਸ ਸਾਰੇ ਕਿਤੇ। ਕਈ ਵਾਰੀ ਕੀ ਹੁੰਦਾ, ਰੱਖ ਕੇ ਭੁੱਲ ਗਈ ਸੀਗੀ। ਕੱਲ੍ਹ ਸ਼ਾਇਦ ਮੈंने ਕੱਢਿਆ ਸੀਗਾ ਕੱਪੜਾ, ਪਤਾ ਨਹੀਂ ਬੱਚਿਆਂ ਨੇ ਕਿਤੇ ਸਿੱਟਤਾ, ਤੇ ਹੁਣ ਮੈਂ ਲੱਭੀ ਜਾਂਦੀ ਸੀਗੀ, ਮਿਲਿਆ ਨਹੀਂ ਸੀਗਾ, ਯਾਨੀ ਕਿ ਕਾਫੀ ਘੰਟੇ ਵਾਂਗੂ ਲੱਗ ਗਿਆ ਸੀਗਾ। ਅਤੇ ਇੱਕ ਕਾ ਪਿੱਛੇ ਜਿਹੀ ਵੀਡੀਓ 'ਤੇ ਕਮੈਂਟ ਆਇਆ ਸੀਗਾ ਕਿ ਵੀ ਦੀਦੀ ਤੁਸੀਂ ਇੰਨਾ ਸਾਰਾ ਕੰਮ ਕਿਵੇਂ ਮੈਨੇਜ ਕਰ ਲੈਂਦੇ ਹੋ, ਹੈ ਨਾ, job ਵੀ, ਘਰ ਵੀ, ਹੈ ਨਾ, satiching ਵੀ, boutique ਵੀ, ਵੀ ਕਿਵੇਂ ਮੈਨੇਜ ਕਰ ਲੈਂਦੇ ਹੋ? ਅਤੇ ਫਰੈਂਡ ਦੇਖੋ, ਕਰਨਾ ਪੈਂਦਾ ਹੈ ਨਾ, ਜ਼ਿੰਮੇਵਾਰੀਆਂ ਜਿਹੜੀ ਹੁੰਦੀਆਂ ਨੇ ਨਾ, ਅਤੇ ਉਹ ਸਾਰਾ ਕੁਛ ਆਪ ਹੀ ਸਿਖਾ ਦਿੰਦੀ ਹੁੰਦੀਆਂ ਨੇ ਜਦੋਂ ਪੈਂਦੀ ਹੁੰਦੀਆਂ ਨੇ ਬੰਦੇ 'ਤੇ। ਉਂਝ ਨਹੀਂ, ਯਾਨੀ ਕਿ ਕੋਈ ਵੀ ਕਿਸੇ ਦਾ ਮਨ ਦੇਖੋ ਇੰਨਾ ਕੰਮ ਕਰਨ ਦਾ ਨਹੀਂ ਕਰਦਾ ਹੈਗਾ, ਪਰ ਜਦੋਂ ਜ਼ਿੰਮੇਵਾਰੀ ਪੈਂਦੀਆਂ ਨੇ ਨਾ, ਸਾਰਾ ਕੁਛ ਆਪੇ ਆਪ ਮੈਨੇਜ ਹੋ ਜਾਂਦਾ। ਮੈਂ ਵੈਸੇ ਸਵੇਰੇ ਆਪਣਾ ਜਿਹੜਾ ਹੁੰਦਾ ਰੋਟੀ ਪਾਣੀ, ਮੈਂ ਦੁਪਹਿਰ ਦਾ ਮੈਂ ਸਵੇਰੇ ਹੀ ਕਰ ਜਾਂਦੀ ਹੁੰਦੀ ਹਾਂ, ਅਤੇ ਬੱਚੇ ਵੀ ਆਪਣਾ ਟਿਫਨ ਚਲੋ ਲੈ ਜਾਂਦੇ ਨੇ ਅਤੇ ਹਸਬੈਂਡ ਵੀ ਆਪਣਾ ਟਿਫਨ ਲੈ ਜਾਂਦੇ ਨੇ। ਮੈਂ ਆਪਣਾ ਟਿਫਨ ਨਹੀਂ ਲੈ ਕੇ ਜਾਂਦੀ ਕਿਉਂਕਿ ਮੈਂ ਦੋ ਵਜੇ ਆ ਜਾਂਦੀ ਹੁੰਦੀ ਹਾਂ, ਅਤੇ ਇੱਕ ਅੱਧੀ ਰੋਟੀ ਚਲੋ ਮੈਂ ਨਾਸ਼ਤਾ ਕਰ ਜਾਂਦੀ ਹੁੰਦੀ ਹਾਂ, ਅਤੇ ਫਿਰ ਦੁਪਹਿਰੇ ਚਲੋ ਦੋ, ਸਵਾ ਦੋ, ਢਾਈ ਵਜੇ ਤੱਕ ਮੈਂ ਘਰੇ ਆ ਜਾਂਦੀ ਹੁੰਦੀ ਹਾਂ। ਫਿਰ ਬੱਚਿਆਂ ਨਾਲ ਫਿਰ ਨਾਸ਼ਤਾ ਹੋ ਜਾਂਦਾ, ਅਤੇ ਜਿਹੜੇ ਸਵੇਰ ਦੇ ਜਿਹੜਾ ਝਾੜੂ ਵਗੈਰਾ ਹੋ ਜਾਂਦਾ ਮੈਂ ਲਾ ਜਾਂਦੀ ਹੁੰਦੀ ਹਾਂ। ਕਈ ਵਾਰੀ ਚਲੋ ਪੋਚਾ ਵੀ ਲਾ ਜਾਂਦੀ ਹਾਂ, ਕਈ ਵਾਰੀ ਮੈਂ ਛੱਡ ਵੀ ਜਾਂਦੀ ਹੁੰਦੀ ਹਾਂ। ਜ਼ਰੂਰੀ ਨਹੀਂ ਹੁੰਦਾ ਹੈਗਾ ਵੀ ਮੈਨੇ ਹਾਂ ਵੀ ਸਾਰੀ ਸਫਾਈਆਂ ਹੀ ਕਰਕੇ ਜਾਣੀਆਂ ਨੇ, ਹੈ ਨਾ। ਦੇਖੋ ਮੈਂ ਵੀ ਇਨਸਾਨ ਆ, ਹੈ ਨਾ, ਅਤੇ ਮਤਲਬ ਕਿ ਇੰਨਾ ਵੀ ਨਹੀਂ ਹੈਗਾ ਵੀ ਹਾਂ ਜ਼ਿਆਦਾ ਪ੍ਰੈਸ਼ਰ ਜਾਂ ਮੈਂ ਆਪਣੇ ਕੰਮ ਤਾਂ ਨਹੀਂ ਪਾਉਂਦੀ ਹੈਗੀ, ਵੀ ਜਿਹੜਾ ਮੇਰਾ ਮੇਨ ਮੇਨ ਜਿਹਾ ਕੰਮ ਹੁੰਦਾ ਉਹ ਮੈਂ ਕਰ ਜਾਂਦੀ ਹੁੰਦੀ ਹਾਂ। ਜਿਵੇਂ ਕਿ ਚਲੋ ਝਾੜੂ ਲਗਾ ਜਾਂਦੀ ਹੁੰਦੀ ਹਾਂ, ਦੁਪਹਿਰ ਦਾ ਨਾਸ਼ਤਾ ਕਰ ਜਾਂਦੀ ਹੁੰਦੀ ਹਾਂ ਅਤੇ ਕਿਚਨ ਸਾਫ਼ ਕਰ ਜਾਂਦੀ ਹੁੰਦੀ ਹਾਂ। ਭਾਂਡੇ ਵਗੈਰਾ ਜਿਹੜੇ ਹੁੰਦੇ ਨੇ ਦੋ ਚਾਰ ਕੀ ਹੁੰਦੇ ਨੇ ਮੇਰੇ, ਜ਼ਿਆਦਾ ਨਹੀਂ ਹੁੰਦੇ ਹੈਗੇ, ਕਿਉਂਕਿ ਦੁਪਹਿਰ ਸਵੇਰੇ ਅਸੀਂ ਇੰਨਾ ਨਾਸ਼ਤਾ ਵਗੈਰਾ ਬੱਚੇ ਵੀ ਨਹੀਂ ਕਰਦੇ ਹੈਗੇ ਅਤੇ ਘੱਟ ਹੀ ਕਰਦੇ ਆ, ਕਦੇ ਕਰ ਲਿਆ ਕਦੇ ਨਹੀਂ ਕਰਿਆ, ਹੈ ਨਾ, ਇੰਝ ਹੀ ਹੁੰਦਾ। ਅਤੇ ਉਹ ਭਾਂਡੇ ਵੀ ਫਿਰ ਮੈਂ ਆ ਕੇ ਮਾਂਜਦੀ ਹੁੰਦੀ ਹਾਂ। ਅਤੇ ਬਸ ਫਿਰ ਜਦੋਂ ਮੈਂ ਦੋ ਢਾਈ ਵਜੇ ਜਦੋਂ ਆ ਜਾਂਦੀ ਹਾਂ, ਫਿਰ ਆਪਣਾ ਨਾਸ਼ਤਾ ਪਾਣੀ ਕਰਕੇ ਬੱਚਿਆਂ ਨੂੰ ਖਵਾ ਕੇ, ਹੈ ਨਾ, ਬੱਚੇ ਵੀ ਫਿਰ ਮੇਰੇ ਨਾਲ ਹੀ ਕਰਦੇ ਹੁੰਦੇ ਨੇ। ਅਤੇ ਉਸ ਤੋਂ ਬਾਅਦ ਫਿਰ ਚੋ ਥੋੜ੍ਹਾ ਬਹੁਤਾ ਚਲੋ ਦਸ ਪੰਦਰਾਂ ਕੁ ਮਿੰਟ ਦੇਖੋ ਮਿਲਦੇ ਨੇ ਸਿਰਫ ਰੈਸਟ ਕਰਨ ਨੂੰ, ਅਤੇ ਫਿਰ ਛੋਟੇ ਬੇਟੇ ਦਾ ਟਾਈਮ ਹੋ ਜਾਂਦਾ, ਫਿਰ ਉਹਨੂੰ ਟਿਊਸ਼ਨ ਛੱਡ ਕੇ ਆਉਂਦੀ ਹਾਂ। ਫਿਰ ਐਂ ਹੁੰਦਾ ਵੀ ਚਲੋ ਜੇ ਕੋਈ ਵੀਡੀਓ ਪਾਉਣ ਵਾਲੀ ਹੁੰਦੀ ਹੈ ਤਾਂ ਮੈਂ ਵੀਡੀਓ ਪਾਉਂਦੀ ਹੁੰਦੀ ਹਾਂ, you tub we manage ਕਰਦੀ ਹਾਂ, ਹੈ ਨਾ। ਅਤੇ ਫਿਰ ਜੇ ਕੋਈ ਕਈ ਵਾਰੀ ਵੀਡੀਓ ਨਹੀਂ ਬਣੀ ਹੁੰਦੀ ਹੈਗੀ ਤਾਂ ਫਿਰ ਮੈਂ ਆਪਣਾ ਜਿਵੇਂ ਕਿ ਹੁੰਦਾ satiching ਵਗੈਰਾ ਦਾ ਕੰਮ ਕਰ ਲੈਂਦੀ ਹੁੰਦੀ ਹਾਂ। ਕਈ ਵਾਰੀ ਕਟਿੰਗ ਕਰ ਲੈਂਦੀ ਹੁੰਦੀ ਹਾਂ ਤਾਂ satiching ਅਗਲੇ ਦਿਨ ਕਰ ਲੈਂਦੀ ਹਾਂ, ਕਈ ਵਾਰੀ ਰਾਤ ਨੂੰ ਕਟਿੰਗ ਕਰਕੇ ਰੱਖ ਲੈਂਦੀ ਹੁੰਦੀ ਹਾਂ। ਇੰਝ ਕਰਦੀ ਹੁੰਦੀ ਹਾਂ ਮੈਂ, ਯਾਨੀ ਕਿ ਹੁਣ ਐਵੇਂ ਨਹੀਂ ਹੈਗਾ ਵੀ ਮੈंने ਨਾਲ ਦੀ ਨਾਲ ਕਟਿੰਗ ਕਰੀ ਤਾਂ satiching ਵੀ ਕਰ ਲਈ, ਹੈ ਨਾ। ਬਸ ਮੈਂ ਇਕੱਠੀ ਕਟਿੰਗ ਕਰ ਲੈਂਦੀ ਹੁੰਦੀ ਹਾਂ, ਜਿਵੇਂ ਇਕੱਠੇ ਕੱਪੜੇ ਜਦੋਂ ਹੋ ਜਾਂਦੇ ਨੇ ਨਾ ਤਾਂ ਮੈਂ ਇਕੱਠੀ ਕਟਿੰਗ ਕਰ ਲੈਂਦੀ ਹੁੰਦੀ ਹਾਂ। ਪਰ ਹੁਣ ਜਿਵੇਂ ਕਿ ਸਰਾਧ ਜਿਵੇਂ ਚੱਲ ਪਏ ਨੇ ਤਾਂ ਹੁਣ ਕੰਮ ਬਹੁਤ ਜ਼ਿਆਦਾ ਘੱਟ ਹੈ, ਅਤੇ ਇਸ ਕਰਕੇ ਮੈਂ ਬਸ ਹੌਲੀ ਹੌਲੀ ਆਪਣੇ ਜਿਹੜੇ ਘਰ ਦੇ ਵੀ ਕੱਪੜੇ ਨੇ, ਕੁਛ ਮੰਮੀ ਦੇ ਆਏ ਹੋਏ ਨੇ ਅਤੇ ਮੇਰੇ ਆਏ ਹੋਏ, ਮੇਰੇ ਵੀ ਪਏ ਨੇ ਕਾਫੀ ਸੂਟ ਬਣਾਉਣ ਵਾਲੇ, ਅਤੇ ਮੈਂ ਸੋਚਦੀ ਵੀ ਸਰਾਧਾਂ 'ਚ ਮੈਂ ਆਪਣੇ ਕੰਮ ਕੱਢ ਦੇਵਾਂ ਅਤੇ ਜਦੋਂ ਸੀਜ਼ਨ ਆਊਗਾ ਚਲੋ ਫਿਰ ਮੈਨੂੰ ਇੰਨਾ ਟੈਨਸ਼ਨ ਜਿਹੀ ਨਹੀਂ ਹੋਊਗੀ, ਹੈ ਨਾ।
ਇਸ ਕਰਕੇ। ਅਤੇ ਵੈਸੇ ਇਹੀ ਹੁਣ ਕਸਟਮਰ ਦਾ ਸੂਟ ਪਿਆ ਸੀਗਾ ਕੱਲ੍ਹ ਦਾ, ਇਹ ਮੈਨੇ ਅੱਧਾ ਰੈਡੀ ਕਰਤਾ ਸੀਗਾ, ਯਾਨੀ ਕਿ ਫਿਟਿੰਗ ਵਗੈਰਾ ਕਰਤੀ ਸੀਗੀ ਅਤੇ ਇਹਦੇ 'ਤੇ ਹੁਣ ਪਾਈਪਿੰਗ ਵਗੈਰਾ ਰਹਿ ਗਈ ਸੀਗੀ ਲਾਉਣ ਵਾਲੀ। ਪਾਈਪਿੰਗ ਹੀ ਮੈਨੂੰ ਯਾਨੀ ਕਿ ਪੂਰਾ ਘੰਟਾ ਹੋ ਗਿਆ ਸੀਗਾ ਕੱਪੜਾ ਲੱਭਦੇ ਨੂੰ, ਲੱਭਿਆ ਨਹੀਂ ਸੀਗਾ। ਅਤੇ ਹੁਣ ਜਦੋਂ ਲੱਭਿਆ ਪੂਰਾ ਘੰਟਾ ਮੈਂ ਦੇਖਿਆ ਮੈਨੇ ਟਾਈਮ ਵੀ ਮੈਨੇ ਇੰਨਾ ਟਾਈਮ ਲਗਾਤਾ, ਕਿਉਂਕਿ ਕਲਰ ਹੀ ਨਹੀਂ ਮਿਲ ਰਿਹਾ ਸੀਗਾ। ਵੈਸੇ ਤਾਂ ਮੈਂ ਯਾਨੀ ਕਿ ਜਿਹੜਾ ਵੀ ਪਲੇਨ ਕੱਪੜਾ ਹੁੰਦਾ ਸਾਰਾ ਸਾਂਭ ਕੇ ਰੱਖਦੀ ਹਾਂ, ਮੈਂ ਗੇਰਦੀ ਨਹੀਂ ਹੈਗੀ, ਪਲੇਨ ਤਾਂ ਬਿਲਕੁਲ ਵੀ ਨਹੀਂ ਗੇਰਦੀ ਹੈਗੀ, ਕਿਉਂਕਿ ਮੈਂ ਜਿਹੜੀ ਪਾਈਪਿੰਗ ਹੁੰਦੀ ਹੈ ਨਾ ਉਹ ਉਹ ਘਰੇ ਬਣਾ ਕੇ ਆਪ ਹੀ ਬਣਾ ਕੇ ਲਗਾਉਂਦੀ ਹੁੰਦੀ ਹਾਂ। ਰੈਡੀਮੇਡ ਮੈਨੂੰ ਬਿਲਕੁਲ ਵਧੀਆ ਨਹੀਂ ਲੱਗਦੀ ਹੈਗੀ ਲਗਾਉਣੀ ਅਤੇ ਉਹ ਸਫਾਈ ਨਾਲ ਵੀ ਨਹੀਂ ਲੱਗਦੀ ਹੈਗੀ ਜਿੰਨੀ ਆਪਾਂ ਆਪਣੀ ਪਾਈਪਿੰਗ ਆਪਣੇ ਹੱਥ ਦੀ ਬਣਾਈ ਲਗਾਉਂਦੇ ਹਾਂ। ਅਤੇ ਇੱਕ ਕਮੈਂਟ ਵੀ ਆਇਆ ਸੀਗਾ ਕਿ ਵੀ ਦੀਦੀ ਤੁਸੀਂ ਹੈ ਨਾ ਕਿਵੇਂ ਕਿਵੇਂ ਪਾਈਪਿੰਗ ਲਗਾਉਂਦੇ ਹੋ। ਅਤੇ ਮੈਂ ਡੋਰੀ ਵਾਲੀ ਦੇਖੋ ਤੁਹਾਨੂੰ ਸਾਹਮਣੇ ਡੋਰੀ ਵੀ ਦਿਖ ਰਹੀ ਹੋਊਗੀ, ਡੋਰੀ ਪਾ ਕੇ ਕੱਪੜੇ ਦੇ ਵਿੱਚ ਅਤੇ ਫਿਰ ਸ਼ਰਟ ਦੇ ਉੱਪਰ ਰੱਖ ਕੇ ਵਿੱਚ ਸਿਲਾਈ ਲਗਾ ਦਿੰਦੀ ਹੁੰਦੀ ਹਾਂ ਅਤੇ ਉਹਨੂੰ ਫਿਰ ਦੂਜੀ ਵਾਰੀ ਫੇਰ ਆਪਾਂ ਮੋੜ ਦਿੰਦੇ ਹਾਂ। ਇੰਝ ਕਰਕੇ ਦੇਖੋ ਮੈਂ ਪਾਈਪਿੰਗ ਲਗਾਉਂਦੀ ਹੁੰਦੀ ਹਾਂ ਅਤੇ ਬਹੁਤ ਸੋਹਣੀ ਫਿਨਿਸ਼ਿੰਗ ਨਾਲ ਲੱਗਦੀ ਹੈ ਅਤੇ ਜਲਦੀ ਵੀ ਲੱਗ ਜਾਂਦੀ ਹੈ। ਠੀਕ ਹੈ ਜੀ। ਕ ਪਿੱਛੇ ਜਿਹੇ ਆਇਆ ਸੀਗਾ ਕਮੈਂਟ ਵੀ ਪਾਈਪਿੰਗ ਦੱਸਿਓ ਸਾਨੂੰ ਲਗਾਉਣੀ ਹੈ ਨਾ, ਅਤੇ ਬਹੁਤ ਸੋਹਣੀ ਐਵੇਂ ਪਾਈਪਿੰਗ ਲੱਗ ਜਾਂਦੀ ਹੈ। ਪਾਈਪਿੰਗ ਤਾਂ ਮੈਨੂੰ ਲੈਸ ਨਾਲੋਂ ਵੀ ਲਾਉਣੀ ਸੌਖੀ ਲੱਗਦੀ ਹੈ ਅਤੇ ਆਸਾਨ ਲੱਗਦੀ ਹੈ ਲਗਾਉਣੀ ਹੈ ਨਾ, ਅਤੇ ਫਿਨਿਸ਼ਿੰਗ ਨਾਲ ਵੀ ਵਧੀਆ ਲੱਗਦੀ ਹੈ ਇਹ। ਅਤੇ ਐਵੇਂ ਦੇਖੋ ਮੈਂ ਆਪਣਾ ਚਲੋ satiching ਦਾ ਵੀ ਕੰਮ ਮੈਨੇਜ ਕਰ ਲੈਂਦੀ ਹਾਂ, ਅਗਰ ਇੱਕ ਅੱਧੀ ਸ਼ਰਟ ਹੀ ਬਣਾਉਂਦੀ ਹਾਂ। ਵੈਸੇ ਮੈਂ ਜ਼ਿਆਦਾ ਹੁਣ ਮੈਂ ਕੰਮ ਇੰਨਾ ਨਹੀਂ ਕਾਹਲੀ ਵਾਲਾ ਤਾਂ ਬਿਲਕੁਲ ਹੀ ਫੜਨਾ ਮੈਨੇ ਬੰਦ ਕਰਤਾ। ਬਸ ਮੈਨੇ ਹੁਣ ਨਵੇਂ ਕਸਟਮਰ ਜੀ ਨਹੀਂ ਹੁਣ ਮੈਨੇ ਜੋੜਨੇ ਹੈਗੇ, ਬਸ ਜਿਹੜੇ ਹੈਗੇ ਨੇ ਬਸ ਉਹੀ ਮੈਂ ਰੱਖਾਂਗੀ, ਕਿਉਂਕਿ ਇੰਨਾ ਕੰਮ ਦੇਖੋ ਕੱਢਣਾ ਵੀ ਔਖਾ, ਕਿਉਂਕਿ ਕੱਪੜਿਆਂ ਦਾ ਕੰਮ ਇਹ ਹੁੰਦਾ ਬਹੁਤ ਜ਼ਿਆਦਾ ਜ਼ਿੰਮੇਵਾਰੀ ਨਾਲ ਹੈ ਨਾ। ਅਤੇ ਅਗਰ ਜਿਵੇਂ ਬਾਹਰੇ ਵੀ ਦੇਵਾਂ ਮੈਂ ਕੱਪੜੇ ਬਣਾਉਣੇ ਹੈ ਨਾ, ਸ਼ ਸ਼ਰਟਾਂ ਵਗੈਰਾ, ਤਾਂ ਵੀ ਫਿਰ ਕੋਈ ਘੱਟ ਵੱਧ ਰਹਿ ਜੇ ਤਾਂ ਉਹ ਵੀ ਫਿਰ ਮੈਨੂੰ ਆਪ ਹੀ ਕਰਨੀ ਪਊਗੀ। ਜਾਂ ਮੈਂ ਦੇਖ ਰਹੀ ਹਾਂ ਹੁਣ ਅੱਗੇ ਜੇ ਮੈਨੂੰ ਕੋਈ ਵਧੀਆ ਜਿਹਾ ਕਾਰੀਗਰ ਮਿਲਿਆ ਤਾਂ ਮੈਂ ਸ਼ਰਟਾਂ ਵੀ ਸੋਚ ਰਹੀ ਹਾਂ ਕਿ ਮੈਂ ਬਾਹਰ ਹੀ ਦਿਆ ਕਰਾਂਗੀ। ਅਤੇ ਬਾਕੀ ਤਾਂ ਫਿਲਹਾਲ ਚਲੋ ਮੈਂ ਆਪ ਹੀ ਕਰ ਰਹੀ ਹਾਂ। ਬਸ ਕਦੇ ਇੱਕ ਇੱਕ ਦਿਨ ਕੱਟ ਲੈਂਦੀ ਹੁੰਦੀ ਹਾਂ, ਦੂਜੇ ਦਿਨ ਮੈਂ satiching 'ਤੇ ਬਹਿ ਜਾਂਦੀ ਹੁੰਦੀ ਹਾਂ। ਅਤੇ ਬਸ ਫਿਰ ਮੈਂ ਸ਼ਾਮ ਨੂੰ ਆਪਣਾ ਰੋਟੀ ਸਬਜ਼ੀ ਦਾ ਹੋ ਜਾਂਦਾ। ਸਬਜ਼ੀ ਵੀ ਮੈਂ ਸ਼ਾਮ ਨੂੰ ਹੀ ਬਣਾ ਕੇ ਰੱਖਦੀ ਹਾਂ, ਸਵੇਰੇ ਮੈਂ ਨਹੀਂ ਬਣਾਉਂਦੀ ਹੈਗੀ। ਇਹ ਵੀ ਮੈਨੂੰ ਥੋੜ੍ਹਾ ਕੁ ਚਲੋ ਆਸਾਨ ਹੋ ਜਾਂਦਾ, ਸ਼ਾਮ ਨੂੰ ਸਬਜ਼ੀ ਬਣਾਉਂਦੀ ਹੁੰਦੀ ਹਾਂ। ਅਤੇ ਆਹ ਦੇਖੋ ਇੱਥੇ ਆਪਣੀ ਸ਼ਰਟ ਸਾਰੀ ਹੋ ਗਈ ਸੀਗੀ ਰੈਡੀ। ਅਤੇ ਕਾਹਲੀ 'ਚ ਸੀਗਾ ਇਹ ਸੂਟ, ਕਾਹਲੀ 'ਚ ਨਹੀਂ ਸੀਗਾ ਸੋਰੀ, ਮਤਲਬ ਕਿ ਉਹਨਾਂ ਨੇ ਜਾਣਾ ਸੀਗਾ, ਉਹਨਾਂ ਦਾ ਅਚਾਨਕ ਫੋਨ ਆ ਗਿਆ ਸੀਗਾ ਅਤੇ ਸੂਟ ਤਾਂ ਉਹਨਾਂ ਨੇ ਕਾਫੀ ਦਿਨ ਦਾ ਦਿੱਤਾ ਹੋਇਆ ਸੀਗਾ। ਅਤੇ ਇੱਥੇ ਹੁਣ ਸਾਢੇ ਗਿਆਰਾਂ ਵਾਂਗੂ ਹੋ ਗਏ ਸੀਗੇ ਅਤੇ ਫਿਰ ਸਵੇਰੇ ਇਹਨਾਂ ਨੇ ਹੁਣ ਸੂਟ ਲੈਣਾ ਸੀਗਾ। ਮੈਂ ਕਿਹਾ ਮੇਰੇ ਤੋਂ ਤਾਂ ਤੁਸੀਂ ਛੇ ਵਜੇ ਸੂਟ ਚੱਕਿਓ, ਕਿਉਂਕਿ ਉਸ ਤੋਂ ਬਾਅਦ ਮੈਂ ਤੁਹਾਨੂੰ ਹੁਣ ਫਿਰ ਮੈਂ ਨਹੀਂ ਦੇ ਸਕਾਂਗੀ ਹੈ ਨਾ। ਅਤੇ ਇਸੇ ਕਰਕੇ ਹੁਣ ਮੈਂ ਸਾਰਾ ਹੁਣ ਆਪ ਹੀ ਤਰਪਾਈ ਵੀ ਆਪ ਹੀ ਕਰਾਂਗੀ, ਕਿਉਂਕਿ ਹੁਣ ਰਾਤ ਨੂੰ ਤਾਂ ਮੈਂ ਕਿਹਨੂੰ ਦੇਵਾਂਗੀ ਹੁਣ ਤਰਪਾਈ ਕਰਨੀ, ਅਤੇ ਸੂਟ ਵੀ ਉਹਨਾਂ ਨੂੰ ਚਾਹੀਦਾ ਸੀਗਾ।
ਇੱਕ ਦਿਨ ਪਹਿਲਾਂ ਸੀਗਾ ਸੂਟ, ਇਹ ਲੇਟ ਹੋ ਗਿਆ ਸੀਗਾ। ਮੈਂ ਕਿਹਾ ਸ਼ਾਇਦ ਉਹਨਾਂ ਨੂੰ ਚਾਹੀਦਾ ਨਹੀਂ ਹੈਗਾ, ਅਤੇ ਵੈਸੇ ਥੋੜ੍ਹੀ ਜਿਹੀ ਫਿਰ ਘੋਲ ਜਿਹੀ ਹੋ ਗਈ ਸੀਗੀ ਇਸ ਕਰਕੇ। ਅਤੇ ਫਿਰ ਤਰਪਾਈ ਵਗੈਰਾ ਵੀ ਹੁਣ ਮੈਂ ਰਾਤ ਨੂੰ ਹੀ ਕਰਕੇ ਪਾਵਾਂਗੀ। ਇੱਥੇ ਮੈਂ ਵੈਸੇ ਸ਼ਰਟ ਬਣਾਉਣ ਤੋਂ ਬਾਅਦ ਨਾ, ਮੈਂ ਰੋਟੀ ਸ ਸਬਜ਼ੀ ਆਪਣੀ ਕਰਨ ਤੋਂ ਬਾਅਦ, ਕਿਚਨ ਸਾਫ਼ ਕਰਨ ਤੋਂ ਬਾਅਦ ਦੁਬਾਰੇ ਹੁਣ ਮੈਂ ਕਿਹਾ ਚਲੋ ਹੁਣ ਤਰਪਾਈ ਵਗੈਰਾ ਕਰਕੇ ਹੀ ਪਾਵਾਂਗੀ। ਕੱਲ੍ਹ 'ਤੇ ਜੇ ਮੈਂ ਸਿੱਟ ਦੇਵਾਂਗੀ ਇਹ ਕੰਮ ਤਾਂ ਫਿਰ ਕੱਲ੍ਹ ਦੀ ਤਾਂ ਫਿਰ ਫੇਰ ਹੀ ਰਹਿ ਜਾਣੀ, ਕਿਉਂਕਿ ਮੈਨੂੰ ਸਵੇਰੇ ਮੈਨੂੰ ਐ ਹੁੰਦਾ ਮੇਰੇ ਤੋਂ ਇੰਨੀ ਸਾਜਰੇ ਨਹੀਂ ਉੱਠਿਆ ਜਾਂਦਾ ਹੈਗੇ, ਵੀ ਤਰਪਾਈ ਕਰਨ ਲਈ ਐਕਸਟਰਾ ਟਾਈਮ ਲੈ ਕੇ ਵੀ ਛੇਤੀ ਉੱਠਾਂ, ਹੈ ਨਾ, ਕਿਉਂਕਿ ਇੱਕ ਨੀਂਦ ਜਿਹੜੀ ਹੁੰਦੀ ਹੈ, ਜਿਹੜੇ ਟਾਈਮ ਆਪਾਂ ਉੱਠਦੇ ਹਾਂ ਉਹੀ ਟਾਈਮ ਹੀ ਖੁੱਲ੍ਹਦੀ ਹੈ। ਵੈਸੇ ਕੀ ਹੋਇਆ ਕਦੇ ਵੀ ਜਲਦੀ ਉੱਠ ਜਾਈਏ, ਹੈ ਨਾ, ਤਾਂ ਇੰਨਾ ਨਹੀਂ। ਵੈਸੇ ਮੈਂ ਸਵੇਰੇ ਸਾਢੇ ਪੰਜ ਵਜੇ ਵਾਂਗੂ ਉੱਠਦੀ ਹਾਂ। ਮੈਂ ਸਾਢੇ ਪੰਜ ਵਜੇ ਉੱਠਦੇ ਸਾਰ ਹੀ ਆਪਣਾ ਸਵੇਰੇ ਹੀ ਆਪਣਾ ਰੋਟੀ ਪਾਣੀ ਕਰਕੇ ਡਿਊਟੀ 'ਤੇ ਫਿਰ ਚਲੇ ਜਾਂਦੇ ਹੁੰਦੇ ਹਾਂ। ਅਤੇ ਇਸ ਕਰਕੇ ਹੁਣ ਤਰਪਾਈ ਵੀ ਫਿਰ ਮੈਨੂੰ ਹੀ ਕਰਨੀ ਪਊਗੀ। ਸਵੇਰੇ ਬੱਚਿਆਂ ਨੂੰ ਛੁੱਟੀ ਹੈ ਤਾਂ ਮੈਂ ਉਹਨਾਂ ਨੂੰ ਫੋਨ ਕਰਤਾ ਸੀਗਾ ਵੀ ਤੁਸੀਂ ਬੱਚਿਆਂ ਤੋਂ ਲੈ ਜਿਓ ਨੌ ਕੁ ਵਜੇ, ਇਸ ਤੋਂ ਬਾਅਦ ਤੁਸੀਂ ਨਾ ਆਇਓ, ਹੈ ਨਾ। ਅਤੇ ਕਸਟਮਰਾਂ ਨੂੰ ਵੈਸੇ ਵੀ ਮੈਂ ਕਿਹਾ ਹੋਇਆ ਵੀ ਅਗਰ ਤੁਸੀਂ ਆਉਣਾ ਜਾਂ ਕੋਈ ਸੂਟ ਲੈਣਾ ਦੇਣਾ ਤਾਂ ਤੁਸੀਂ ਫੋਨ ਕਰਕੇ ਆਇਓ, ਬਿਨਾਂ ਫੋਨ ਤੋਂ ਮੇਰੇ ਕੋਲੇ ਨਾ ਆਇਓ, ਹੈ ਨਾ। ਕਈ ਵਾਰੀ ਕੀ ਹੁੰਦਾ ਮੈਂ ਨਾ ਮਿਲਾਂ, ਅਗਲਾ ਇੰਨੀ ਦੂਰੋਂ ਆਉਂਦੇ ਹੁੰਦੇ ਨੇ, ਪਿੰਡ ਪੁੰਡ ਤੋਂ ਆਉਂਦੇ ਨੇ, ਇਸ ਕਰਕੇ। ਅਤੇ ਇੱਥੇ ਵੈਸੇ ਮੈਂ ਸਾਰਾ ਕੁਛ ਹੁਣ ਪ੍ਰੈਸ ਵਗੈਰਾ ਕਟਿੰਗ ਕਰਕੇ, ਤਰਪਾਈ ਕਰਕੇ ਫਿਰ ਆਪਾਂ ਆਰਾਮ ਨਾਲ ਸੋ ਜਾਵਾਂਗੇ। ਅਤੇ ਇੰਝ ਦੇਖੋ ਮੈਂ ਸਾਰਾ ਆਪਣਾ ਮੈਨੇਜ ਕਰ ਲੈਂਦੀ ਹਾਂ, ਚਲੋ ਹੋ ਹੀ ਜਾਂਦਾ ਮੈਨੇਜ ਤਾਂ, ਸਾਰਾ ਟਾਈਮ ਟੇਬਲ ਆਪੇ ਆਪ ਬਣ ਜਾਂਦਾ। ਪਹਿਲੇ ਪਹਿਲੇ ਦੋ ਤਿੰਨ ਦਿਨ ਤਾਂ ਮੈਨੂੰ ਬਹੁਤ ਜ਼ਿਆਦਾ ਔਖਾ ਲੱਗਿਆ ਸੀਗਾ, ਕਈ ਵਾਰੀ ਮਨ ਕਰਦਾ ਸੀਗਾ ਵੀ ਹਾਏ ਵੀ ਛੱਡ ਪਰਾਂ, ਹੈ ਨਾ, ਵੀ ਇੰਨਾ ਕੰਮ ਕਰਕੇ ਕੀ ਕਰਨਾ, ਪਰ ਹੁਣ ਸਾਰਾ ਕੁਛ ਚਲੋ ਸੈਟਿੰਗ ਹੋ ਗਈ ਹੈ। ਅਤੇ ਬਸ ਥੋੜ੍ਹਾ ਕੁ ਹੁਣ ਵਲੋਗ ਦਾ ਰਹਿ ਗਿਆ, ਵੀਡੀਓ ਦਾ ਰਹਿ ਗਿਆ, ਇਹ ਵੀ ਮੈਂ ਹੁਣ ਥੋੜ੍ਹਾ ਥੋੜ੍ਹੀ ਥੋੜ੍ਹੀ ਹੌਲੀ ਹੌਲੀ ਆਪਣਾ ਟਾਈਮ ਸੈੱਟ ਕਰਾਂਗੀ।
ਅਤੇ ਤਰਪਾਈ ਵੀ ਵੈਸੇ ਇੱਥੇ ਹੁਣ ਮੈਂ ਫਟਾਫਟ ਕਰ ਦੇਵਾਂਗੀ। ਤਰਪਾਈ 'ਚ ਤਾਂ ਚਲੋ ਹੱਥ ਮੇਰੇ ਸਪੀਡ ਨਾਲ ਬਹੁਤ ਵਧੀਆ, ਅਤੇ ਮੈਂ ਯਾਨੀ ਕਿ ਪੰਦਰਾਂ ਵੀਹ ਮਿੰਟਾਂ ਦੇ ਅੰਦਰ ਅੰਦਰ ਸ਼ਰਟ ਜਿਹੜੀ ਹੈਗੀ ਆ ਤਰਪਾਈ ਕਰ ਦਿੰਦੀ ਹੁੰਦੀ ਹਾਂ। ਅਤੇ ਇਸੇ ਕਰਕੇ ਵੈਸੇ ਫਿਰ ਮੈਂ ਕੱਲ੍ਹ 'ਤੇ ਨਹੀਂ ਛੱਡਿਆ ਹੈਗਾ। ਮੈਂ ਕਿਹਾ ਚਲੋ ਕਿੱਥੇ ਮੈਂ ਹੁਣ ਤਰਪਾਈਆਂ ਵਗੈਰਾ ਹੁਣ ਰਾਤ ਨੂੰ ਪਹੁੰਚਾਵਾਂਗੀ। ਵੈਸੇ ਤਾਂ ਚਲੋ ਉਹ ਕਰ ਦਿੰਦੇ ਹਨਾ, ਸਵੇਰੇ ਸਾਜਰੇ ਵੀ ਦੇ ਦਿੰਦੇ ਉਹ, ਬਸ ਫਿਰ ਲਿਆਉਣਾ ਅਤੇ ਦੇਣਾ ਕਰਨਾ ਹੀ ਔਖਾ ਸੀਗਾ। ਮੈਂ ਚਲੋ ਕੁਛ ਨਹੀਂ ਹੁੰਦਾ, ਪੰਦਰਾਂ ਮਿੰਟ ਲੱਗਣੇ ਨੇ, ਅਤੇ ਇਹਨੂੰ ਵੀ ਮੈਂ ਹੁਣ ਕਰਕੇ ਰੱਖ ਦਿੰਦੀ ਹਾਂ, ਟੈਨਸ਼ਨ ਫਰੀ ਹੋ ਜਾਵਾਂਗੀ, ਹੈ ਨਾ। ਤਾਂ ਹੀ ਹੁਣ ਬਸ ਮੈਂ ਇੰਟਰਲੋਕ ਪ੍ਰੈਸ ਵਗੈਰਾ ਸਾਰਾ ਹੁਣ ਕਰਕੇ, ਸੂਟ ਰੈਡੀ ਕਰਕੇ ਲਿਫਾਫੇ ਦੇ ਵਿੱਚ ਪਾ ਕੇ, ਅਤੇ ਬਸ ਸਵੇਰੇ ਬੱਚਿਆਂ ਨੂੰ ਕਹਿ ਦੇਵਾਂਗੇ ਜਦੋਂ ਆਉਣਗੇ ਵੀ ਚਲੋ ਸੂਟ ਫੜਾ ਦੇਣਗੇ ਬੱਚੇ। ਕੱਲ੍ਹ ਨੂੰ ਰਮਣੀਤ ਘਰ ਹੀ ਹੋਊਗਾ। ਅਤੇ ਚਲੋ ਜੀ ਫਰੈਂਡ, ਹੁਣ ਸਾਢੇ ਗਿਆਰਾਂ ਪੌਣੇ ਬਾਰਾਂ ਹੋ ਗਏ ਸੀਗੇ ਅਤੇ ਹੁਣ ਆਪਾਂ ਕਰਦੇ ਹਾਂ ਅੱਜ ਦੀ ਵੀਡੀਓ the and. ਅਗਰ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ ਕਰਨਾ, ਕਮੈਂਟ ਕਰਨਾ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਆਪਾਂ ਕੱਲ੍ਹ ਨੂੰ।